ਲੋਡਡ ਟਰੱਕ ਨੇ ਸਾਰੇ?
ਸਭ ਲੋਡ ਨੇ ਜੀ, ਕੋਈ ਚੇਨਈ ਜਾ ਰਿਹਾ, ਕੋਈ ਹੈਦਰਾਬਾਦ ਜਾ ਰਿਹਾ, ਕੋਈ ਬੰਗਲੌਰ ਜਾ ਰਿਹਾ, ਸਭ ਲੋਡ। ਸਰਕਾਰ ਨੂੰ ਵੀ ਇੰਨਾ ਕੁ ਤਾਂ ਸੋਚਣਾ ਚਾਹੀਦਾ ਕਿ ਜਿਹੜੀ ਦੁਨੀਆ ਰੋਡ ਤੇ ਬੈਠੀ ਆ ਕੇ, ਇਹ ਖਾਨਾ ਬਦੋਸ਼ੀ ਜ਼ਿੰਦਗੀ ਜੀ ਰਹੇ ਆ ਇਸ ਟਾਈਮ ਸਾਰੇ। ਸਾਰੇ ਹੀ ਕਿਸਾਨ ਆ, ਮੈਂ ਖੁਦ ਕਿਸਾਨ ਦਾ ਪੁੱਤਰ ਹਾਂ, ਅਸੀਂ ਆਪ ਖੁਦ ਕਿਸਾਨ ਆ ਸਾਰੇ।
ਗੌਰਮੈਂਟ ਕਰ ਰਹੀ ਧੱਕਾ ਹੈ ਤਾਂ ਆਪਣੇ ਉਹ ਵੀ ਭਰਾ ਹੈ, ਕਿਸਾਨ ਵੀ ਆਪਣੇ ਭਰਾ ਹੈ, ਇਹਨਾਂ ਨੂੰ ਮੰਨਣਾ ਚਾਹੀਦਾ ਨਾ। ਹੁਣ ਉੱਥੇ ਦੇਖੋ ਸਿੰਘੂ ਬਾਰਡਰ ਤੇ ਕਿਆ ਹਾਲ ਹੋ ਰਿਹਾ ਹੈ, ਉਹ ਗੈਸ ਵਾਲੇ ਗੋਲੇ ਸਿੱਟ ਰਹੇ ਹੈ, ਉਹ ਵਿਚਾਰੇ ਸ਼ਾਂਤੀ ਨਾਲ ਬੈਠੇ ਹੈ।
ਆਹ ਦੇਖੋ, ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ, ਜਿਹੜੀ ਐਮਰਜੈਂਸੀ ਹੈ ਚੀਜ਼, ਉਸ ਨੂੰ ਰਾਹ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਜ਼ਰੂਰ ਦਿੱਤਾ ਜਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਭਾਰਤ ਬੰਦ ਦੀ ਤੇ ਅੱਜ ਦੇਖ ਸਕਦੇ ਹੋ ਸੀ ਚੱਕਾ ਜਾਮ ਹੋ ਗਿਆ, ਸਾਰਾ ਕੁਝ ਬੰਦ ਹੀ ਬੰਦ ਨਜ਼ਰ ਆ ਰਿਹਾ। ਇਸ ਵਕਤ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ ਦੇ ਉੱਪਰ, ਨੈਸ਼ਨਲ ਹਾਈਵੇ 7 ਦੇ ਉੱਪਰ, ਜਿੱਥੇ ਦੇਖ ਸਕਦੇ ਹੋ ਸੀ ਟਰੱਕਾਂ ਦੀ ਲੰਮੀ ਲਾਈਨ ਲੱਗੀ ਹੈ, ਕਿਉਂਕਿ ਆਪੋ ਆਪਣੇ ਕਾਰੋਬਾਰ ਨੂੰ ਲੈ ਕੇ ਆਪੋ ਆਪਣੇ ਲੋਡਡ ਟਰੱਕ ਨੇ ਇਹ ਦੇਖ ਸਕਦੇ ਹੋ, ਇਹਨਾਂ ਨੇ ਜਾਣਾ ਸੀ ਤੇ ਹੁਣ ਇਹਨਾਂ ਨੂੰ ਖੜਨਾ ਪਊਗਾ, ਕਿਉਂਕਿ ਕਿਸਾਨਾਂ ਦੇ ਵੱਲੋਂ ਕਾਲ ਸੀ ਔਰ ਕਿਸਾਨੀ ਮੰਗਾਂ ਨੂੰ ਲੈ ਕੇ, ਦੱਸ ਦਈਏ ਕਿ ਮੰਗਾਂ ਨੂੰ ਲੈ ਕੇ ਕਿਸਾਨੀ ਅੰਦੋਲਨ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਚੱਲ ਰਿਹਾ ਹੈ, ਉਸ ਨੂੰ ਲੈ ਕੇ ਇਹ ਅੰਦੋਲਨ ਵਿੱਢਿਆ ਗਿਆ। ਕਿਸਾਨੀ ਅੰਦੋਲਨ 2 ਦੀ ਜੇ ਗੱਲ ਕਰੀਏ, ਕਿਉਂਕਿ ਇਸ ਤੋਂ ਪਹਿਲਾਂ 2020 ਦੇ ਵਿੱਚ ਉਹ ਦਿੱਲੀ ਵੱਲ ਕੂਚ ਹੁੰਦੀ ਹੈ, ਤਾਂ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਨੈਸ਼ਨਲ ਹਾਈਵੇ ਜਿਹੜਾ ਦੇਖ ਸਕਦੇ ਹੋ ਬਲੌਕ ਕਰ ਦਿੱਤਾ ਗਿਆ ਪੂਰੇ ਦਾ ਪੂਰਾ। ਟੋਲ ਪਲਾਜ਼ਾ ਵੀ ਮੈਂ ਕਹੂੰਗਾ ਉਦੋਂ ਦਿਖਾਇਆ ਜਾਵੇ, ਉਹ ਵੀ ਸਾਰਾ ਬਿਲਕੁਲ ਬਲੌਕ ਹੈ। ਤਾਂ ਪੂਰਾ ਜਿਹੜਾ ਅੱਗੇ ਤੱਕ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪੋ ਆਪਣੇ ਲੋਡਡ ਟਰੱਕ ਲੈ ਕੇ ਜਿਹੜੇ ਆ ਰਹੇ ਸੀ ਡਰਾਈਵਰ, ਤਾਂ ਇਹਨਾਂ ਨੂੰ ਵੀ ਹੁਣ ਖੜਨਾ ਪਊਗਾ, ਕਿਉਂਕਿ 4 ਵਜੇ ਤੱਕ ਜਿਹੜਾ ਹੈ ਬੰਦ ਰਹਿਣਾ ਸਾਰਾ ਕੁਝ ਤੇ ਇਸ ਤੋਂ ਬਾਅਦ ਹੀ ਕੁਛ ਨਾ ਕੁਝ ਖੁੱਲੇਗਾ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ 7 ਦੀਆਂ ਤਸਵੀਰਾਂ, ਕੇਵਲ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ ਜਿਨ੍ਹਾਂ ਨੇ ਐਮਰਜੈਂਸੀ ਹੈ, ਕੋਈ ਆਪਣੇ ਕੰਮ ਧੰਦੇ ਲਈ, ਕਿਸੇ ਦਾ ਪੇਪਰ ਹੈ, ਕੋਈ ਬਿਮਾਰ ਠਮਾਰ ਹੈ, ਜਾਂ ਫਿਰ ਕੋਈ ਵਿਆਹ ਤੇ ਜਾ ਰਿਹਾ, ਜਾਂ ਕਿਸੇ ਦੇ ਸੋਗ ਪ੍ਰਗਟ ਕਰਨ ਜਾ ਰਿਹਾ। ਤਾਂ ਦੱਸ ਦਈਏ ਕਿ ਇੱਥੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਵੀ ਜ਼ਰੂਰ ਕਰਾਂਗੇ, ਕਿਉਂਕਿ ਟਰੱਕ ਵਾਲੇ ਵੀਰ ਵੀ ਜਿਹੜੇ ਆ ਦੇਖ ਸਕਦੇ ਹੋ ਸੀ ਬੈਠੇ ਨੇ। ਬਾਈ, ਕਿੱਥੋਂ ਆਏ ਹੋ?
सर, उधर जाना है दिल्ली।
ਅੱਛਾ, ਖੋਲ ਲਓ, ਮੈਂ ਕਹਿੰਦਾ 2 ਮਿੰਟ। ਅੱਛਾ, ਦਿੱਲੀ ਜਾਣਾ ਹੈ?
जी।
ਕੀ ਹੈ ਇਹ 'ਚ ਟਰੱਕ 'ਚ?
अभी यहाँ से फ्रिज लोड किया है।
ਅੱਛਾ ਅੱਛਾ।
हाँ जी।
ਤੇ ਹੁਣ 4 ਵਜੇ ਤੱਕ ਤਾਂ ਫਿਰ ਵੇਟ ਕਰਨੀ ਪਊ।
तो 4 बजे तक खाना भी नहीं खाया, हमको पता नहीं था अभी रोड चालू था, इधर आर देखा तो रोड ही बंद हो गया।
ਅੱਛਾ, ਖਾਣਾ ਵੀ ਨਹੀਂ ਖਾਦਾ?
खाना भी नहीं खाया।
ਕੋਈ ਨਹੀਂ, ਖਾਣਾ ਤਾਂ ਇੱਥੇ ਵਾਧੂ, ਹੋਈ ਗੱਲ, ਲੰਗਰ ਬਥੇਰਾ ਲੱਗੂ, ਖਾ ਲਿਓ, ਕੋਈ ਚੱਕਰ ਨਹੀਂ।
अभी ये कब तक चालू होगा अभी कोई पता नहीं है।
ਨਹੀਂ, 4 ਵਜੇ ਤੱਕ ਚਾਲੂ ਹੋ ਜਾਣਾ।
4 बजे तक चालू हो जाएगा।
ਹਾਂ।
सर, बहुत मुश्किलों का सामना करना पड़ रहा है, 3-4 दिन हो गए, बहुत परेशानी आ रही है।
ਹੂੰ
लाइन में लगते हैं, इधर तो चोरी का भी लफड़ा होता है रास्ते में।
ਟਾਈਮ ਨਾਲ ਪਹੁੰਚਣਾ ਹੁੰਦਾ ਅੱਗੇ ਵੀ ਜਾ ਕੇ।
जी हाँ, टाइम से पहुंचना है, सेठों का भी प्रेशर होता है।
ਚਲੋ ਸੇਠਾਂ ਨੂੰ ਤੁਸੀਂ ਕਹਿ ਦਿਓ ਅੱਜ ਕਿ ਸੇਠੋ ਅੱਜ ਤੁਸੀਂ ਵੀ ਰੁਕ ਜਾਓ, ਕਿਉਂਕਿ ਕਿਸਾਨ ਨੇ, ਕਿਸਾਨਾਂ ਦੇ ਨਾਲ ਹੀ ਸੇਠ ਨੇ।
जी बिल्कुल।
ਤਾਂ ਦੇਖ ਸਕਦੇ ਹੋ ਅਸੀਂ ਹੋਰ ਵੀ ਵੀਰ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ।
ਹਾਂ ਬਾਈ, ਕਿੱਥੋਂ ਆਏ ਸੀ?
आपा जी।
ਕਹਾਂ ਸੇ ਆਏ ਹੋ?
इधर अम्बाला से।
ਅੱਛਾ, ਕਹਾਂ ਜਾਣਾ ਹੈ?
ਨਾਗਪੁਰ।
ਅੱਛਾ, ਨਾਗਪੁਰ ਜਾਣਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਲੋਕ ਦੂਰੋਂ ਦੂਰੋਂ ਜਿਹੜਾ ਹੈ ਟਰੱਕ ਡਰਾਈਵਰ ਜਿਹੜੇ ਆਏ ਨੇ, ਲੋਡਡ ਨੇ ਟਰੱਕ ਸਾਰੇ, ਸਮਾਨ ਇਹਨਾਂ ਦੇ ਵਿੱਚ, ਕਿਉਂਕਿ ਵਪਾਰ ਜਿਹੜਾ ਚੱਲਦਾ ਹੈਗਾ, ਆਪੋ ਆਪਣੇ ਸੇਠਾਂ ਦੇ ਕੋਲ ਇਹਨਾਂ ਸਮਾਨ ਵੀ ਫੜਾਉਣਾ ਹੈਗਾ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਇੱਥੋਂ ਸ਼ੰਭੂ ਤੋਂ ਆ ਰਹੇ ਵੀਰ ਜੀ।
ਅੱਛਾ ਜੀ।
5 ਦਿਨ ਤੋਂ ਉੱਥੇ ਖੜੇ ਹਾਂ, ਹੁਣ ਇੱਥੇ ਪੁੱਜਿਆ ਤਾਂ ਕਹਿੰਦੇ ਇੱਥੇ ਵੀ ਕਿਸਾਨਾਂ ਦਾ ਧਰਨਾ ਹੋ ਗਿਆ।
4 ਵਜੇ ਤੱਕ ਇਹਨੇ ਬੰਦ ਆ ਸਾਰਾ ਕੁਝ।
ਅਜੇ ਜੀ ਪੁੱਛ ਕੇ ਆਏ ਸੀ ਅੱਗੋਂ, ਪਰਮਾਨੈਂਟ ਨਹੀਂ ਦੱਸ ਰਹੇ ਕਿ 4 ਵਜੇ ਤੱਕ ਹੈ ਜਾਂ ਨਹੀਂ ਹੈ। ਕਹਿੰਦੇ ਵੀ ਜਦ ਤੱਕ ਚੱਲੇਗਾ ਚੱਲੇਗਾ।
ਨਹੀਂ, 4 ਵਜੇ ਤੱਕ ਹੀ ਹੈ ਵੈਸੇ, ਕਿਉਂਕਿ ਕੱਲ ਵੀ ਮੰਗਾਂ ਦੇ ਲਈ।
ਕੁਛ ਉੱਥੇ ਸਾਨੂੰ ਪਤਾ ਲੱਗਿਆ ਸੀ, ਉੱਥੇ ਖੜੇ ਹਾਂ 5 ਦਿਨ ਤੋਂ। ਅੱਜ ਡੇਢ ਘੰਟਾ ਪਹਿਲੇ ਉੱਥੇ ਅਪਡੇਟ ਆਈ, ਕਹਿ ਰਹੇ ਨੇ ਕਿ ਮੰਗਾਂ ਮੰਨ ਲਈਆਂ ਗਈਆਂ ਨੇ। ਚਲੋ ਜੀ, ਸਾਨੂੰ ਸਾਡੀ ਕੰਪਨੀ ਵੀਰਲ ਹੈ, ਇਹਨਾਂ ਨੇ ਕਿਹਾ ਗੱਡੀਆਂ ਕੱਢੋ ਆਪਣੇ, ਹੋ ਗਿਆ ਕੰਮ, ਨਿਕਲ ਜਾਓ। ਅਸੀਂ ਇਸ ਕਰਕੇ ਗੱਡੀਆਂ ਲੈ ਕੇ ਨਿਕਲ ਆਏ।
ਲੋਡਡ ਟਰੱਕ ਨੇ ਸਾਰੇ, ਹਨਾ?
ਸਭ ਲੋਡ ਨੇ ਜੀ, ਕੋਈ ਚੇਨਈ ਜਾ ਰਿਹਾ, ਕੋਈ ਹੈਦਰਾਬਾਦ ਜਾ ਰਿਹਾ, ਕੋਈ ਬੈਂਗਲੌਰ ਜਾ ਰਿਹਾ, ਸਭ ਲੋਡਡ ਹੈ। ਹੁਣ ਇਹ ਚਲੋ ਇੰਨਾ ਸ਼ੁਕਰ ਹੈ ਮਹਾਰਾਜ ਦਾ ਕਿ ਚਲੋ ਪੰਜਾਬ 'ਚ ਲੋਕੀ ਭੁੱਖੇ ਉੱਠਦੇ ਨੇ ਪਰ ਸੋ ਨਹੀਂ ਸਕਦੇ, ਕਿ ਚਲੋ ਵਾਹਿਗੁਰੂ ਦਾ ਲੰਗਰ ਤੇ ਚੱਲਦਾ ਪਿਆ ਨੇ ਇੱਥੇ। ਹਾਂਜੀ।
ਬਿਲਕੁਲ, ਹਾਂ, ਪਾਣੀ ਵਗੈਰਾ ਸਾਰਾ ਕੁਝ ਪ੍ਰਬੰਧ ਜਿਹੜੇ ਕੀਤੇ ਹੋਏ ਨੇ।
ਪਾਣੀ ਦਾ ਤੇ ਰੋਟੀ ਪਾਣੀ ਦਾ ਬੰਦੋਬਸਤ, ਲੰਗਰ ਚਾਹ ਪਾਣੀ ਦੇ ਇੱਥੇ ਸਭ ਚੱਲਦਾ ਪਿਆ।
ਲੰਗਰ, ਚਾਹ, ਹਾਂ ਬਿਲਕੁਲ। ਹਾਂ ਸਰਦਾਰ ਸਾਹਿਬ, ਤੁਸੀਂ ਕਿੱਥੋਂ?
ਲੁਧਿਆਣੇ ਤੋਂ।
ਅੱਛਾ ਜੀ, ਕਿੱਥੇ ਜਾਣਾ ਜੀ?
ਦਿੱਲੀ।
ਅੱਛਾ, ਉਹ ਵੀ ਲੋਡਡ ਟਰੱਕ ਨੇ ਸਾਰੇ। ਹੁਣ ਫਿਰ ਵੇਟ ਕਰਨੀ ਪੈ ਰਹੀ ਹੈ।
ਕਰਨੀ ਪਏਗੀ ਜੀ, ਕੀ ਕਰੀਏ।
ਸ਼ੰਭੂ।
ਇੱਕ ਇਹੀ ਰਸਤਾ ਦਿੱਲੀ ਜਾਣ ਵਾਸਤੇ ਭਾਜੀ ਖੁੱਲ੍ਹਾ ਹਾ, ਠੀਕ ਹੈ ਜੀ, ਇੱਕ ਇਹੀ ਰਸਤਾ ਖੁੱਲ੍ਹਾ ਹਾ, ਲੇਕਿਨ ਅੱਜ ਇਹ ਵੀ ਬੰਦ ਹੋ ਗਿਆ।
ਹਾਂ ਹਾਂ ਬਿਲਕੁਲ।
ਹੁਣ ਅੱਗੇ ਦੇਖੋ, ਹੋਰ ਕੋਈ ਚੱਕਰ ਨਹੀਂ ਹੈ ਕਿਉਂਕਿ ਖੱਜਲ ਖਰਾਬੀ ਜ਼ਿਆਦਾ ਹੈ, ਸਾਰਾ ਕੁਝ ਬੰਦ ਹੈ ਭਾਜੀ।
ਆਹ ਕੰਨਿਆ ਕੁਮਾਰੀ ਰੂਟ ਇਹ ਬੰਦ ਆ ਸਾਰਾ।
ਦੇਖੋ ਇੱਕ ਗੱਲ ਹੋਰ ਹੈ ਨਾ, ਸਰਕਾਰ ਨੂੰ ਵੀ ਇੰਨਾ ਕੁ ਤਾਂ ਸੋਚਣਾ ਚਾਹੀਦਾ ਕਿ ਜਿਹੜੀ ਦੁਨੀਆ ਰੋਡ ਤੇ ਬੈਠੀ ਆ ਕੇ, ਇਹ ਖਾਨਾ ਬੋਝ ਜ਼ਿੰਦਗੀ ਜੀ ਰਹੇ ਆ ਇਸ ਟਾਈਮ ਸਾਰੇ, ਸਾਰੇ ਹੀ ਕਿਸਾਨ ਆ। ਮੈਂ ਖੁਦ ਕਿਸਾਨ ਦਾ ਪੁੱਤਰ ਹਾਂ, ਅਸੀਂ ਆਪ ਖੁਦ ਕਿਸਾਨ ਆ ਸਾਰੇ, ਲੇਕਿਨ ਕਰੀਏ ਕਿਆ?
ਅੱਛਾ।
ਗੌਰਮੈਂਟ ਧੱਕਾ ਕਰ ਰਹੀ ਹੈ,
ਪਹਿਲੇ ਡਰਾਈਵਰਾਂ ਦਾ ਪੰਗਾ ਬਣਾ ਧਰਿਆ, ਫਿਰ ਹੁਣ ਇਹ ਕਰ ਧਰਿਆ।
ਗੌਰਮੈਂਟ ਕਰ ਰਹੀ ਧੱਕਾ ਹੈ ਤਾਂ ਆਪਣੇ ਉਹ ਵੀ ਭਰਾ ਹੈ, ਕਿਸਾਨ ਵੀ ਆਪਣੇ ਭਰਾ ਹੈ, ਇਹਨਾਂ ਨੂੰ ਮੰਨਣਾ ਚਾਹੀਦਾ ਨਾ। ਹੁਣ ਉੱਥੇ ਦੇਖੋ ਸਿੰਘੂ ਬਾਰਡਰ ਤੇ ਕਿਆ ਹਾਲ ਹੋ ਰਿਹਾ,
ਅੱਜ ਇੱਕ ਦੀ ਮੌਤ ਹੋਈ ਹੈ ਕਿਸਾਨ ਦੀ।
ਤਿੰਨ ਤਿੰਨ ਮੌਤਾਂ ਚਾਰ ਹੋ ਗਈਆਂ ਜੀ।
ਨਹੀਂ, ਅੱਜ ਹਾਰਟ ਅਟੈਕ ਨਾਲ ਇੱਕ ਮੌਤ ਹੋਈ ਹੈ, ਪਹਿਲਾਂ ਜ਼ਖਮੀ ਨੇ ਸਰ।
ਹਾਂ, ਫਿਰ ਤੁਸੀਂ ਦੱਸੋ ਹੈ, ਉਹ ਗੈਸ ਵਾਲੇ ਗੋਲੇ ਸਿੱਟ ਰਹੇ ਆ, ਉਹ ਵਿਚਾਰੇ ਸ਼ਾਂਤੀ ਨਾਲ ਬੈਠੇ ਆ, ਉਹ ਕੁਛ ਨਹੀਂ ਕਹਿ ਰਹੇ, ਲੰਗਰ ਚੱਲ ਰਿਹਾ, ਸਭ ਕੁਝ ਚੱਲ ਰਿਹਾ, ਕਾਹੇ ਦੀ ਕਮੀ ਨਹੀਂ ਹੈਗੀ। ਹੈਂ,
ਨਾਲੇ ਕਿਸਾਨ ਕਹਿੰਦੇ ਅਸੀਂ ਜਾਮ ਨਹੀਂ ਲਗਵਾਉਣਾ, ਮਗਰ ਜਾਮ ਤੇ ਨੇਤਾ ਲੋਕ ਹੀ ਲਗਵਾ ਰਹੇ ਨੇ, ਹੋਰ ਕੌਣ ਲਗਵਾ ਰਿਹਾ?
ਅੱਜ ਉਹਨਾਂ ਦਾ ਚੌਥਾ ਦਿਨ ਹੋ ਗਿਆ।
ਨਹੀਂ, ਸ਼ਾਂਤੀਪੂਰਵਕ ਕਰ ਰਹੇ ਨੇ, ਕੋਈ ਹਥਿਆਰ ਲੈ ਕੇ ਨਹੀਂ ਕੋਈ ਆਇਆ ਦਾ।
ਨਹੀਂ ਕੋਈ ਕੁਛ ਨਹੀਂ ਹੈ ਉਨਕੇ ਪਾਸ।
ਅਸੀਂ 5 ਦਿਨ ਖੁਦ ਉਹਦੇ ਵਿੱਚ ਰਹਿ ਕੇ ਆਏ ਉੱਥੇ, ਅਸੀਂ 5 ਦਿਨ ਉਹਦੇ ਨਾਲ ਰਹੇ ਉੱਥੇ, ਠੀਕ ਹੈ, ਹੁਣ ਵੀ ਉਹਦੇ ਨਾਲ ਹੀ ਅਸੀਂ ਖੜੇ, ਠੀਕ ਹੈ।
ਹਾਂ, ਫਿਰ ਮੈਂ ਉੱਥੋਂ ਮੈਂ ਡੇਲੀ ਜਾ ਰਿਹਾ।
ਨਹੀਂ ਬਾਕੀ ਜਿਹੜੀ ਸਾਡੀ ਦਿੱਕਤ ਪਰੇਸ਼ਾਨੀ ਆ ਤਾਂ ਉਹਦਾ ਹੱਲ ਕੋਈ ਹੈ ਨਹੀਂ ਹੈ ਜੀ। ਦੇਖੋ
ਹਾਂ ਚਲੋ 4 ਵਜੇ ਤੱਕ ਤੁਸੀਂ ਵੀ ਹੁਣ ਦੇਖੋ ਵੇਟ ਤਾਂ ਕਰਨੀ ਪੈਣੀ ਹੈ ਇੰਤਜ਼ਾਰ, ਹਨਾ?
ਨਹੀਂ, ਅਸੀਂ ਤਾਬੇਦਾਰ ਜੀ, ਅਸੀਂ ਨਾਲ ਆ ਤੇ ਬੈਠੇ ਹਾਂ।
ਉਹ ਚਲੋ ਥੋੜ੍ਹਾ ਟਾਈਮ ਹੀ 3-4 ਘੰਟੇ ਰਹਿ ਗਏ, ਇਸ ਤੋਂ ਬਾਅਦ ਸਾਰਾ ਉਵੇਂ ਹੀ ਚੱਲ ਪੈਣਾ।
ਹਾਂ, ਉਹ ਤਾਂ ਗੱਲ ਠੀਕ ਹੈ, 4 ਵਜੇ ਤੱਕ, 4 ਵਜੇ ਖੁੱਲ੍ਹਣਾ ਜੀ।
ਤਾਂ ਦੇਖ ਸਕਦੇ ਹੋ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਾਲਾਂਕਿ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ, ਕਿਉਂਕਿ ਸਾਰਾ ਕੁਝ ਜਿਹੜਾ ਤੰਗ ਪਰੇਸ਼ਾਨੀ ਜਿਹੜੀ ਹੋ ਰਹੀ ਹੈ ਇਹ ਉਹੀ ਮੰਗਾਂ ਕਰਕੇ ਹੈਗੀ, ਤੇ ਜੇ ਮੰਗਾਂ ਹੀ ਮੰਨੀਆਂ ਜਾਣ ਤਾਂ ਇਹ ਸਾਰਾ ਦਿੱਕਤ ਪਰੇਸ਼ਾਨੀ ਜਿਹੜੀਆਂ ਨੇ ਦੂਰ ਹੋ ਸਕਦੀਆਂ। ਤਾਂ ਹੋਰ ਵੀ ਦੇਖ ਸਕਦੇ ਹੋ ਤੁਸੀਂ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਨੇ, ਕਿਉਂਕਿ ਲੋਕ ਵੈਸੇ ਵੀ ਆਪਣੇ ਘਰਾਂ ਤੋਂ ਨਿਕਲੇ ਸੀ, ਪਰ ਉਹਨਾਂ ਨੂੰ ਪਤਾ ਵੀ ਹੋਣਾ। ਪਰ ਇਹ ਵੀ ਗੱਲ ਹੈ ਕਿ ਜਦੋਂ ਰਸਤਿਆਂ ਦੇ ਵਿੱਚ ਆਏ ਨੇ ਤੇ ਉਦੋਂ ਹੀ ਜਿਹੜਾ ਫਿਰ ਬੰਦ ਦੀ ਕਾਲ ਜਿਹੜੀ ਜੋ ਟਾਈਮ ਹੋ ਜਾਂਦਾ, ਤਾਂ ਜਿਹੜਾ 8-9 ਵਜੇ ਨਿਕਲਿਆ ਹੋਊਗਾ ਤੇ 12-11 ਵਜੇ ਨੂੰ ਤਾਂ ਬੰਦ ਹੀ ਹੋ ਗਏ ਸਾਰਾ ਕੁਝ, ਤਾਂ ਫਿਰ ਉਹਨਾਂ ਟਾਈਮ ਜਿਹੜਾ ਉਸ ਨੂੰ ਵਿੱਚ ਖੜਨਾ ਜ਼ਰੂਰ ਪਊਗਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕੱਲੀ ਕੱਲੀ ਅਪਡੇਟ ਦਿਖਾਵਾਂਗੇ। ਆਹ ਦੇਖ ਸਕਦੇ ਹੋ ਲੰਮਾ ਜਾਮ ਜਿਹੜਾ ਵੱਡੀ ਗਿਣਤੀ ਦੇ ਵਿੱਚ ਟਰੱਕ ਨੇ। ਮੈਂ ਕਹੂੰਗਾ ਵਿਕਰਮ, ਸਾਰਾ ਜ਼ਰੂਰ ਦਿਖਾਇਆ ਜਾਵੇ, ਜਿੱਥੋਂ ਤੱਕ ਕੈਮਰਾ ਅਸੀਂ ਦਿਖਾ ਸਕਦੇ ਹਾਂ ਕੈਮਰੇ ਨਾਲ, ਉਹ ਸਭ ਦਿਖਾਇਆ ਜਾਵੇ। ਆਹ ਟਰੱਕ ਦੇਖ ਲਓ ਕਿਵੇਂ ਖੜੇ ਨੇ ਤੇ ਮੈਂ ਕਹੂੰਗਾ ਇਧਰੋਂ ਆ ਕੇ ਸਾਰਾ ਦੇਖ ਸਕਦੇ ਹੋ ਤੁਸੀਂ ਲੰਮਾ ਰੂਟ, ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕਿਸਾਨੀ ਅੰਦੋਲਨ ਦੇ ਲਈ ਜਿਹੜਾ ਇਹ ਸਮਰਥਨ ਇੱਕ ਪਾਸੇ ਦਿੰਦੇ ਹੋਏ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ ਦਿੱਕਤਾਂ ਪਰੇਸ਼ਾਨੀਆਂ ਦਾ ਸਭ ਨੂੰ ਜ਼ਰੂਰ ਸਾਹਮਣਾ ਕਰਨਾ ਪੈ ਰਿਹਾ, ਪਰ ਫਿਰ ਵੀ ਜਿਹੜਾ ਲੋਕ ਸਮਰਥਨ ਦੇ ਵਿੱਚ। ਕੀ ਕਹੋਗੇ?
ਕੁਛ ਨਹੀਂ ਕਹਿੰਦੇ।
ਅੱਛਾ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਜਾਮ ਲੱਗੇ ਹੋਏ ਨੇ ਤੇ ਲੋਕ ਪ੍ਰੋਪਰ ਜਿਹੜਾ ਸਾਥ ਦੇ ਰਹੇ ਨੇ। ਲੋਕ ਕਹਿੰਦੇ ਨੇ ਕਿ ਠੀਕ ਹੈ, ਚਲੋ ਮੰਗਾਂ ਜੇ ਮੰਨ ਲਈਆਂ ਜਾਣ ਤਾਂ ਬਿਹਤਰ ਹੈ, ਕਿਉਂਕਿ ਨਹੀਂ ਇਸ ਤੋਂ ਬਾਅਦ ਜਿਹੜਾ ਫਿਰ ਹਾਲ ਬੁਰਾ ਹੋ ਜਾਣਾ। ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਹਮਣੇ ਜ਼ਰੂਰ ਚੱਲਾਂਗੇ ਇੱਕ ਵਾਰ, ਜਿੱਥੇ ਪੂਰੇ ਦਾ ਪੂਰਾ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਕੰਟਰੋਲ ਕੀਤੀ ਹੋਈ ਹੈ ਟ੍ਰੈਫਿਕ ਜਿਹੜੀ ਹੈ, ਰੁਕੀ ਹੋਈ ਹੈ ਟ੍ਰੈਫਿਕ। ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਬੈਠੇ ਨੇ, ਪ੍ਰਸ਼ਾਸਨ ਵੀ ਜਿਹੜਾ ਉੱਥੇ ਮੌਕੇ ਤੇ ਪਹੁੰਚਿਆ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਮੰਗ ਜਿਹੜੀ ਹੈ ਕਿਸਾਨਾਂ ਦੀ ਰੱਖੀ ਗਈ ਹੈ ਕਿਸਾਨਾਂ ਦੇ ਵੱਲੋਂ, ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਆਏ ਨੇ। ਆਹ ਦੇਖੋ, ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ, ਜਿਹੜੀ ਐਮਰਜੈਂਸੀ ਹੈ ਚੀਜ਼ ਉਸ ਨੂੰ ਰਾਹ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਜ਼ਰੂਰ ਦਿੱਤਾ ਜਾ ਰਹੀ। ਇਹੀ ਗੱਲ ਹੈ ਕਿ ਜਿਹਨੂੰ ਜਿੱਥੇ ਕੋਈ ਐਮਰਜੈਂਸੀ ਹੈ ਉਹ ਤਾਂ ਜਾਵੇ। ਆਹ ਦੇਖ ਸਕਦੇ ਹੋ ਐਂਬੂਲੈਂਸ ਜਾ ਰਹੀ ਹੈ, ਪ੍ਰੋਪਰ ਰਾਹ ਜਿਹੜਾ ਦੇਖ ਲਓ ਬਾਈ ਦੇ ਦੇ ਰਹੇ ਨੇ ਬਾਈ। ਦੇਖ ਸਕਦੇ ਹੋ ਆਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਤਸਵੀਰਾਂ ਨੈਸ਼ਨਲ ਹਾਈਵੇ ਦੇ ਉੱਪਰ ਜਿਸ ਹਿਸਾਬ ਦੇ ਨਾਲ ਕੀ ਮਾਹੌਲ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਕਿਸਾਨਾਂ ਦੇ ਵੱਲੋਂ ਬੰਦ ਦੀ ਕਾਲ ਸੀ ਇਹ, ਉਸ ਦੇ ਉੱਪਰ ਜਿਹੜਾ ਪੂਰੇ ਦਾ ਪੂਰਾ ਪਹਿਰਾ ਲੱਗਦਾ ਹੋਇਆ ਜ਼ਰੂਰ ਜਿਹੜਾ ਨਜ਼ਰ ਆ ਰਿਹਾ। ਤਾਂ ਇੱਕ ਵਾਰ ਮੈਂ ਕਹੂੰਗਾ ਕਿ ਵਿਕਰਮ, ਦੂਰੋਂ ਪਿੱਛੋਂ ਵੀ ਦਿਖਾਇਆ ਜਾਵੇ ਸਾਰਾ ਕੁਝ ਜਿਹੜਾ ਕਿਸ ਪ੍ਰਕਾਰ ਦੇ ਨਾਲ ਟ੍ਰੈਫਿਕ ਕੰਟਰੋਲ ਹੋਈ ਹੈ। ਆਹ ਬਨੂੜ ਵਾਲਾ ਟੋਲ ਪਲਾਜ਼ਾ ਸਾਰਾ ਬੰਦ ਆ, ਦੇਖ ਲਓ ਕਿਵੇਂ ਆਸੇ ਪਾਸਿਓਂ ਸਾਰੇ ਕਿਤੋਂ ਜਿਹੜਾ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਬੰਦ ਕੀਤਾ ਹੋਇਆਗਾ। ਕਿਸਾਨ ਪਹੁੰਚਿਆ ਵੱਡੀ ਗਿਣਤੀ ਦੇ ਵਿੱਚ, ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਦੇ ਆਗੂ ਬੈਠੇ ਨੇ ਸਾਰੇ। ਦੇਖ ਸਕਦੇ ਹੋ ਤੁਸੀਂ ਇੱਥੇ ਲੰਗਰ ਪਾਣੀ ਦਾ ਕੰਮ ਚੱਲ ਪਿਆ ਹੈਗਾ ਤੇ ਲੋਕ ਸਾਥ ਵੀ ਹਾਲਾਂਕਿ ਲੋਕ ਦੇ ਰਹੇ ਨੇ, ਲੋਕ ਸਾਥ ਵੀ ਦੇ ਰਹੇ ਨੇ ਜ਼ਰੂਰ ਇਸ ਦਾ ਸਾਰੇ ਕਾਹੇ ਦਾ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਹੈਗੀ ਟੋਲ ਪਲਾਜ਼ੇ ਦੀ। ਇਹ ਟੋਲ ਪਲਾਜ਼ੇ ਦੇ ਉੱਪਰ ਜਿਸ ਹਿਸਾਬ ਦਾ ਮਾਹੌਲ ਜਿਹੜਾ ਇਸ ਵਕਤ ਬਣਿਆ ਹੋਇਆ, ਸਾਰਾ ਕੁਝ ਬੰਦ ਕਰ ਦਿੱਤਾ ਗਿਆ ਹੈਗਾ। ਕਾਲ ਜਿਹੜੀ ਕਿਸਾਨਾਂ ਦੇ ਵੱਲੋਂ ਦਿੱਤੀ ਹੋਈ ਸੀ ਤਾਂ ਉਹ ਜਿਹੜੀ ਤੁਹਾਨੂੰ ਹੁਣ ਥਾਂ ਜਿਹੜੀ ਉੱਥੇ ਹੀ ਲੈ ਕੇ ਆਇਆ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, ਬਨੂੜ।